ਭਾਰਤੀ ਹਵਾਈ ਸੈਨਾ air chief marshal, ਇਸ ਦਾ ਇਤਿਹਾਸ ਜਦੋਂ ਫਰੋਲਦੇ ਆ ਤੇ ਵਿੱਚੋਂ ਤੱਥਾਂ ਦੇ ਵਿੱਚੋਂ, ਪੰਨਿਆਂ ਦੇ ਵਿੱਚੋਂ ਨਾਮ ਜਿਹੜੇ ਨਿਕਲਦੇ ਨੇ, ਉਹ ਸਾਰਿਆਂ ਦਾ ਸਿਰ ਮਾਣ ਨਾਲ ਉੱਚਾ ਕਰਨਗੇ। ਇਸ ਬਾਰੇ ਇੱਕ ਵਿਸਥਾਰਤ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿਸ ਦੇ ਵਿੱਚ ਅਮਰਪ੍ਰੀਤ ਸਿੰਘ ਦਾ ਨਾਮ ਮੂਹਰਲੀਆਂ ਕਤਾਰਾਂ ਵਿੱਚ ਹੈ। ਹੁਣ ਉਹ ਚੌਥੇ ਸਿੱਖ ਬਣ ਚੁੱਕੇ ਨੇ ਜਿਨ੍ਹਾਂ ਦੇ ਕੋਲ ਹੁਣ ਭਾਰਤੀ ਹਵਾਈ ਸੈਨਾ ਦੀ ਕਮਾਨ ਆ ਜਾਵੇਗੀ। ਉਹਨਾਂ ਨੇ ਇਹ ਅਹੁਦਾ ਸੰਭਾਲ ਲੈਣਾ ਰਸਮੀ ਤੌਰ ਦੇ ਉੱਤੇ ਔਰ ਉਹਨਾਂ ਦੀ ਵਾਗਡੋਰ ਦੇ ਅੰਦਰ ਹੀ ਭਾਰਤੀ ਹਵਾਈ ਸੈਨਾ ਕੰਮ ਕਰੇਗੀ। ਏਅਰ ਚੀਫ ਮਾਰਸ਼ਲ ਦੇ ਤੌਰ ਦੇ ਉੱਤੇ ਉਹ ਚੌਥੇ ਸਿੱਖ ਨੇ। ਇਸ ਤੋਂ ਪਹਿਲਾਂ ਜਿਹੜੇ ਤਿੰਨ ਸਿੱਖ ਇਸ ਅਹੁਦੇ ਦੇ ਉੱਤੇ ਤਾਇਨਾਤ ਰਹੇ, ਉਹ ਵੀ ਨਾਮੀ ਚਿਹਰੇ ਨੇ। ਉਹਨਾਂ ਦਾ ਇਤਿਹਾਸ ਕੀ ਹੈ, ਉਹ ਵੀ ਦੱਸਾਂਗੇ ਔਰ ਅਮਰਪ੍ਰੀਤ ਸਿੰਘ ਹੋਣਾਂ ਦਾ ਜਿਹੜਾ ਤਜਰਬਾ ਹੈ ਇਸ ਖੇਤਰ ਦੇ ਅੰਦਰ, ਉਸ ਦੇ ਬਾਰੇ ਵੀ ਜਾਣਕਾਰੀ ਸਾਂਝੀ ਕਰਾਂਗੇ। ਹਾਲਾਂਕਿ ਉਹ ਵਾਈਸ ਚੀਫ ਜਿਹੜੇ ਨੇ ਏਅਰ ਮਾਰਸ਼ਲ, ਉਹ ਪਹਿਲਾਂ ਹੀ ਬਣ ਚੁੱਕੇ ਸਨ ਤੇ ਹੁਣ ਮੁੱਖ ਅਹੁਦੇਦਾਰੀ ਵੀ ਉਹਨਾਂ ਦੇ ਕੋਲ ਆ ਗਈ ਹੈ। ਹੁਣ ਕਿਹੜੇ ਚਾਰ ਚਿਹਰੇ ਨੇ, ਇੱਕ ਇੱਕ ਕਰਕੇ ਸਾਰਿਆਂ ਦੀ ਵਿਸਥਾਰਤ ਜਾਣਕਾਰੀ ਦਿੰਨੇ ਆ, ਪਰ ਉਸ ਤੋਂ ਪਹਿਲਾਂ ਜਿਹੜੇ ਅਮਰਪ੍ਰੀਤ ਸਿੰਘ ਨੇ, ਉਹਨਾਂ ਦਾ ਜਿਹੜਾ ਤਜਰਬਾ ਹੈ, ਜਦੋਂ ਇਹਨਾਂ ਦਾ ਐਲਾਨ ਹੁੰਦਾ ਨਾਮ ਦਾ ਚੀਫ ਏਅਰ ਮਾਰਸ਼ਲ ਬਣਨ ਦਾ, ਤਾਂ ਉਸ ਤੋਂ ਬਾਅਦ ਇਹਨਾਂ ਦੀ ਚਰਚਾ ਹੋਣ ਲੱਗੀ ਕਿ ਇਹਨਾਂ ਦਾ ਯੋਗਦਾਨ ਕੀ ਹੈ। ਏਅਰ ਮਾਰਸ਼ਲ ਅਮਰਪ੍ਰੀਤ ਸਿੰਘ ਭਾਰਤੀ ਹਵਾਈ ਫੌਜ ਦੇ ਹੁਣ ਅਗਲੇ ਮੁਖੀ ਵਜੋਂ ਜਿਹੜੇ ਸੇਵਾ ਸੰਭਾਲਣ ਜਾ ਰਹੇ ਨੇ, ਉਹਨਾਂ ਦਾ 5000 ਘੰਟਿਆਂ ਤੋਂ ਵੱਧ ਦਾ ਹਵਾਈ ਉਡਾਣਾਂ ਦਾ ਤਜਰਬਾ ਹੈ। ਉਹਨਾਂ ਕੋਲ ਇਹ 5000 ਘੰਟਿਆਂ ਤੋਂ ਵੱਧ ਦਾ ਐਕਸਪੀਰੀਅੰਸ ਹੈ। ਉਹ ਏਅਰ ਚੀਫ ਮਾਰਸ਼ਲ ਵਿਵੇਕ ਰਾਮ ਚੌਧਰੀ ਦੀ ਥਾਂ ਲੈਣ ਜਾ ਰਹੇ ਨੇ। ਰੱਖਿਆ ਮਹਿਕਮੇ ਨੇ ਬੀਤੇ ਸ਼ਨੀਵਾਰ ਨੂੰ ਇੱਕ ਬਿਆਨ ਜਾਰੀ ਕੀਤਾ ਸੀ। ਇਸ ਸਮੇਂ ਭਾਰਤੀ ਹਵਾਈ ਸੈਨਾ ਦੇ ਉਪ ਮੁੱਖ ਵਜੋਂ ਸੇਵਾ ਨਿਭਾ ਰਹੇ ਸਨ ਏਅਰ ਮਾਰਸ਼ਲ ਅਮਰਪ੍ਰੀਤ ਸਿੰਘ ਤੇ 30 ਸਤੰਬਰ ਨੂੰ ਬਾਅਦ ਦੁਪਹਿਰ ਹਵਾਈ ਫੌਜ ਦੇ ਮੁਖੀ ਵਜੋਂ ਉਹਨਾਂ ਨੇ ਅਹੁਦਾ ਇਹ ਸੰਭਾਲ ਲੈਣਾ ਹੈ। ਇਸ ਸੰਬੰਧੀ ਇੱਕ ਬਿਆਨ ਵਿੱਚ ਇਹ ਵੀ ਕਿਹਾ ਗਿਆ ਕਿ ਸਰਕਾਰ ਨੇ ਏਅਰ ਮਾਰਸ਼ਲ ਅਮਰਪ੍ਰੀਤ ਸਿੰਘ ਨੂੰ PVSM, AVSM, ਜੋ ਇਸ ਵੇਲੇ ਹਵਾਈ ਫੌਜ ਦੇ ਉਪ ਮੁਖੀ ਵਜੋਂ ਸੇਵਾ ਨਿਭਾ ਰਹੇ ਨੇ, ਨੂੰ ਏਅਰ ਚੀਫ ਮਾਰਸ਼ਲ ਦੇ ਰੈਂਕ ਵਿੱਚ ਹਵਾਈ ਫੌਜ ਦਾ ਅਗਲਾ ਮੁਖੀ ਨਿਯੁਕਤ ਕੀਤਾ ਜਾਂਦਾ ਹੈ। ਇਹ ਹੁਕਮ 30 ਸਤੰਬਰ ਬਾਅਦ ਦੁਪਹਿਰ ਤੋਂ ਅਮਲ ਵਿੱਚ ਆ ਜਾਣਗੇ। ਮੌਜੂਦਾ ਏਅਰ ਚੀਫ ਮਾਰਸ਼ਲ ਚੌਧਰੀ 30 ਸਤੰਬਰ ਨੂੰ ਸੇਵਾ ਮੁਕਤ ਹੋ ਜਾਣਗੇ। ਏਅਰ ਮਾਰਸ਼ਲ ਅਮਰਪ੍ਰੀਤ ਸਿੰਘ ਨੇ 1984 ਵਿੱਚ ਭਾਰਤੀ ਹਵਾਈ ਫੌਜ 'ਚ ਕਮਿਸ਼ਨ ਪ੍ਰਾਪਤ ਕੀਤਾ ਸੀ। ਉਹ ਕਈ ਅਹਿਮ ਅਹੁਦਿਆਂ ਤੇ ਰਹਿ ਚੁੱਕੇ ਨੇ। ਉਹ ਵਾਈਸ ਏਅਰ ਚੀਫ ਤੋਂ ਇਲਾਵਾ ਸੈਂਟਰਲ ਏਅਰ ਕਮਾਂਡ ਤੇ ਅਫਸਰ ਕਮਾਂਡਿੰਗ ਇਨ ਚੀਫ ਵੀ ਰਹਿ ਚੁੱਕੇ ਨੇ। ਉਹਨਾਂ ਦੀਆਂ ਪ੍ਰਾਪਤੀਆਂ ਨੇ। ਏਅਰ ਮਾਰਸ਼ਲ ਅਮਰਪ੍ਰੀਤ ਸਿੰਘ ਇੱਕ ਫਾਈਟਰ ਪਾਇਲਟ ਨੇ। ਉਹ ਬਤੌਰ pilot Moscow MiG 29 fighter upgrade project management team ਦੀ ਅਗਵਾਈ ਵੀ ਕਰ ਚੁੱਕੇ ਨੇ। ਇਸ ਤੋਂ ਇਲਾਵਾ ਉਹ ਦੇਸੀ ਲੜਾਕੂ ਜਹਾਜ਼ ਤੇਜਸ ਦੇ ਪ੍ਰੋਜੈਕਟ ਡਾਇਰੈਕਟਰ ਵੀ ਰਹਿ ਚੁੱਕੇ ਨੇ। ਜਿੱਥੇ ਉਹਨਾਂ ਦੀਆਂ ਇਹ ਪ੍ਰਾਪਤੀਆਂ ਨੇ, ਉੱਥੇ ਹੀ ਹੁਣ ਗੱਲ ਕਰਦੇ ਇਹਨਾਂ ਤੋਂ ਪਹਿਲਾਂ ਜਿਹੜੇ ਤਿੰਨ ਅਹਿਮ ਕਿਰਦਾਰ ਸਨ, ਸਿੱਖ ਚਿਹਰੇ ਸਨ, ਜਿਨ੍ਹਾਂ ਨੇ ਇਸੇ ਅਹੁਦੇ ਦੇ ਉੱਤੇ ਸੇਵਾ ਨਿਭਾਈ ਹੈ ਆਪਣੀ, ਉਹਨਾਂ ਦੇ ਬਾਰੇ ਵੀ ਅਸੀਂ ਹੁਣ ਗੱਲ ਕਰਾਂਗੇ।
ਸਭ ਤੋਂ ਪਹਿਲਾਂ ਜੇਕਰ ਗੱਲ ਕੀਤੀ ਜਾਵੇ ਮਾਰਸ਼ਲ ਅਰਜਨ ਸਿੰਘ ਦੀ, ਉਹਨਾਂ ਨੇ ਭਾਰਤੀ ਹਵਾਈ ਫੌਜ ਦੀ ਕਮਾਨ ਸੰਭਾਲ ਕੇ ਸਿੱਖ ਕੌਮ ਦੀ ਬਹਾਦਰੀ ਤੇ ਦਲੇਰੀ ਦੀ ਅਜਿਹੀ ਮਿਸਾਲ ਪੇਸ਼ ਕੀਤੀ ਸੀ ਜਿਸ ਤੇ ਅੱਜ ਵੀ ਪੂਰੇ ਦੇਸ਼ ਨੂੰ ਮਾਣ ਹੁੰਦਾ ਹੈ। ਉਹ ਅਜਿਹੇ ਇੱਕੋ ਇੱਕ ਏਅਰ ਮਾਰਸ਼ਲ ਸਨ ਜਿਨ੍ਹਾਂ ਨੂੰ ਭਾਰਤੀ ਹਵਾਈ ਫੌਜ ਵਿੱਚ 5 ਸਟਾਰ ਅਫਸਰ ਦਾ ਰੈਂਕ ਮਿਲਿਆ ਹੋਇਆ ਹੈ। ਉਹਨਾਂ 1964 ਤੋਂ ਲੈ ਕੇ 1969 ਤੱਕ ਹਵਾਈ ਫੌਜ 'ਚ ਏਅਰ ਚੀਫ ਮਾਰਸ਼ਲ ਵਜੋਂ ਸੇਵਾ ਨਿਭਾਈ ਹੈ। ਜਿਹੜੀ ਕਿ ਪਹਿਲੇ ਨੰਬਰ ਦੇ ਉੱਤੇ ਤਸਵੀਰ ਹੈ, ਉਹ ਏਅਰ ਚੀਫ ਮਾਰਸ਼ਲ ਜਿਹੜੇ ਕਿ ਸਵਰਗਵਾਸ ਹੋ ਚੁੱਕੇ ਨੇ ਅਰਜਨ ਸਿੰਘ ਦੀ ਹੈ। ਉਹਨਾਂ ਦੀ ਇਹ ਪ੍ਰਾਪਤੀ ਪਹਿਲੇ ਸਿੱਖ ਵਜੋਂ ਸੀ ਜਿਹੜੇ ਚੀਫ ਏਅਰ ਮਾਰਸ਼ਲ ਜਿਹੜੇ ਬਣੇ ਸਨ। ਪਦਮ ਭੂਸ਼ਣ ਅਵਾਰਡ ਵੀ ਉਹਨਾਂ ਨੂੰ ਹਾਸਲ ਹੈ। ਮਾਰਸ਼ਲ ਅਰਜਨ ਸਿੰਘ ਨੇ 1965 ਦੀ ਭਾਰਤ ਜੰਗ ਪਾਕਿਸਤਾਨ ਜੰਗ ਵਿੱਚ ਵੀ ਅਹਿਮ ਰੋਲ ਅਦਾ ਕੀਤਾ ਸੀ। Air chief marshal Arjan Singh ਦਾ 16 ਸਤੰਬਰ 2017 ਨੂੰ 98 ਸਾਲ ਦੀ ਉਮਰ ਦੇ ਵਿੱਚ ਦੇਹਾਂਤ ਹੋ ਗਿਆ ਸੀ, ਪਰ ਉਹਨਾਂ ਦੀ ਬਹਾਦਰੀ ਤੇ ਦੇਸ਼ ਭਗਤੀ ਦੇ ਜਜ਼ਬੇ ਨੂੰ ਅੱਜ ਵੀ ਪੂਰੀ ਸ਼ਿੱਦਤ ਦੇ ਨਾਲ ਜਦੋਂ ਵੀ ਉਹਨਾਂ ਦਾ ਕੋਈ ਜਨਮ ਦਿਹਾੜਾ ਹੋਵੇ ਜਾਂ ਉਹਨਾਂ ਦਾ ਜਿਹੜੀ ਬਰਸੀ ਹੋਵੇ ਤੇ ਉਦੋਂ ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ ਮਾਣ ਦੇ ਨਾਲ। ਇਸੇ ਤਰ੍ਹਾਂ ਅਗਲੇ ਫਿਰ air chief marshal Dilbagh Singh ਦੀ ਗੱਲ ਕੀਤੀ ਜਾਵੇ, ਜਿਹੜੀ ਦੂਸਰੇ ਨੰਬਰ ਤੇ ਫੋਟੋ ਨਜ਼ਰ ਆ ਰਹੀ ਹੈ, ਉਹ ਦਿਲਬਾਗ ਸਿੰਘ ਨੇ 1981 ਤੋਂ ਲੈ ਕੇ 1984 ਤੱਕ ਹਵਾਈ ਫੌਜ ਦੀ ਕਮਾਨ ਉਹਨਾਂ ਦੇ ਕੋਲ ਸੀ। ਉਹਨਾਂ ਦਾ ਜਨਮ 10 ਮਾਰਚ 1926 ਨੂੰ ਪੰਜਾਬ 'ਚ ਹੀ ਹੋਇਆ ਤੇ ਸਾਲ 1944 'ਚ ਦੂਸਰੇ ਵਿਸ਼ਵ ਯੁੱਧ ਦੌਰਾਨ ਭਾਰਤੀ ਹਵਾਈ ਫੌਜ 'ਚ ਸ਼ਾਮਲ ਹੋਏ ਸਨ। ਉਹਨਾਂ ਦੇ ਕਾਰਜਕਾਲ ਦੌਰਾਨ ਹੀ ਭਾਰਤੀ ਹਵਾਈ ਫੌਜ 'ਚ ਨਵੇਂ ਅਤੀ ਆਧੁਨਿਕ ਜੰਗੀ ਜਹਾਜ਼ਾਂ ਨੂੰ ਸ਼ਾਮਲ ਕੀਤਾ ਗਿਆ ਸੀ। ਕਸ਼ਮੀਰ 'ਚ ਉਹਨਾਂ ਵੱਲੋਂ ਕਬਾਇਲਿਆਂ ਦੇ ਖਿਲਾਫ ਕੀਤੇ ਗਏ ਜਿਹੜੇ ਕਾਰਵਾਈਆਂ ਨੂੰ ਲੈ ਕੇ ਵੀ ਖੂਬ ਚਰਚੇ ਹੁੰਦੇ ਨੇ ਇਤਿਹਾਸ ਦੇ ਪੰਨੇ ਪਲਟਦਿਆਂ ਹੋਇਆਂ। ਉਹਨਾਂ ਆਪਰੇਸ਼ਨਾਂ 'ਚ ਨਿਭਾਈ ਗਈ ਚੰਗੀ ਜ਼ਿੰਮੇਵਾਰੀ ਕਰਕੇ ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ। ਅਹਿਮ ਭੂਮਿਕਾ ਦੀ ਵੀ ਚਰਚਾ ਹੋਈ ਹੈ। ਉਹਨਾਂ ਤੋਂ ਬਾਅਦ air chief marshal Barinder Singh Dhanoa ਅਜਿਹੇ ਸਿੱਖ ਫੌਜੀ ਅਫਸਰ ਹਨ ਜਿਨ੍ਹਾਂ ਨੇ ਭਾਰਤੀ ਹਵਾਈ ਸੈਨਾ ਦੀ ਅਗਵਾਈ ਕੀਤੀ। ਪਰਮ ਵਿਸ਼ਿਸ਼ਟ ਸੇਵਾ ਮੈਡਲ ਸਮੇਤ ਅਨੇਕਾਂ ਮਾਣ ਸਨਮਾਨ ਉਹਨਾਂ ਨੂੰ ਹਾਸਲ ਹੋਏ ਔਰ ਏਅਰ ਚੀਫ ਮਾਰਸ਼ਲ ਧਨੋਆ ਸਾਲ 2016 ਤੋਂ ਲੈ ਕੇ 2019 ਤੱਕ ਹਵਾਈ ਸੈਨਾ ਦੇ ਮੁਖੀ ਵਜੋਂ ਉਹਨਾਂ ਨੇ ਸੇਵਾ ਨਿਭਾਈ ਹੈ। ਉਹਨਾਂ ਦੇ ਸਮੇਂ ਹੀ ਭਾਰਤੀ ਹਵਾਈ ਸੈਨਾ ਵੱਲੋਂ ਪਾਕਿਸਤਾਨ ਦੇ ਬਾਲਾਕੋਟ ਖੇਤਰ ਵਿੱਚ ਇੱਕ ਏਅਰ ਸਟ੍ਰਾਈਕ ਜਿਹੜੀ ਚਰਚਾ ਵਿੱਚ ਆਈ ਸੀ ਉਹ ਹੋਈ ਸੀ ਤੇ ਕਾਰਗਿਲ ਯੁੱਧ ਦੌਰਾਨ ਵੀ ਉਹਨਾਂ ਦੀ ਅਗਵਾਈ ਹੇਠ ਭਾਰਤੀ ਹਵਾਈ ਫੌਜ ਨੇ ਦੁਸ਼ਮਣ ਦੇ ਜਿਹੜੇ ਨੇ ਉਹ ਛੱਕੇ ਛਡਾਉਣ ਦੇ ਚਰਚੇ ਉਹਨਾਂ ਦੇ ਆਉਂਦੇ ਨੇ ਕਿ ਉਹ ਉਹਨਾਂ ਨੇ ਯੋਗਦਾਨ ਪਾਇਆ ਸੀ। ਇਸੇ ਤਰ੍ਹਾਂ ਚੌਥੇ ਸਿੱਖ ਅਫਸਰ ਵਜੋਂ ਹਵਾਈ ਫੌਜ ਦੀ ਕਮਾਨ ਸੰਭਾਲਣ ਦਾ ਜਾ ਰਹੇ ਨੇ ਜਿਹੜੇ ਅਮਰਪ੍ਰੀਤ ਸਿੰਘ, ਉਹ ਫਾਈਟਰ ਪਾਇਲਟ ਨੇ ਜਿਨ੍ਹਾਂ ਬਾਰੇ ਅਸੀਂ ਜਾਣਕਾਰੀ ਪਹਿਲਾਂ ਹੀ ਦੇ ਚੁੱਕੇ ਹਾਂ। ਉਹਨਾਂ ਨੂੰ ਪਿਛਲੇ ਸਾਲ ਹੀ ਫਰਵਰੀ ਮਹੀਨੇ ਵਾਈਸ ਏਅਰ ਚੀਫ ਬਣਾਇਆ ਗਿਆ ਸੀ। ਉਹ ਮੌਜੂਦਾ air chief marshal VR Chaudhary ਦੀ ਥਾਂ ਲੈ ਰਹੇ ਨੇ ਤੇ ਜੋ 30 ਸਤੰਬਰ ਨੂੰ ਸੇਵਾ ਮੁਕਤ ਹੋਣ ਜਾ ਰਹੇ ਨੇ ਤੇ ਉਹਨਾਂ ਦੀ ਜਗ੍ਹਾ ਦੇ ਉੱਤੇ ਜਿਹੜੇ ਨੇ ਚੀਫ air marshal Amarpreet Singh ਥਾਂ ਲੈ ਲੈਣਗੇ ਤੇ ਸੇਵਾਵਾਂ ਨਿਭਾਉਣਗੇ, ਜਿਨ੍ਹਾਂ ਕੋਲ 5000 ਘੰਟਿਆਂ ਦੀਆਂ ਉਡਾਨਾਂ ਦਾ ਸਫਲ ਤਜਰਬਾ ਵੀ ਉਹਨਾਂ ਦੇ ਕੋਲ ਹੈ, ਜਿਸ ਦੇ ਆਧਾਰ ਦੇ ਉੱਤੇ ਉਹਨਾਂ ਦੀ ਚੋਣ ਕੀਤੀ ਗਈ ਹੈ।
ਤਾਂ ਕਹਿਣ ਦਾ ਭਾਵ ਇਹ ਹੈ ਕਿ ਇਹ ਭਾਰਤੀ ਹਵਾਈ ਫੌਜ ਦੇ ਵਿੱਚ, ਸੈਨਾ ਦੇ ਵਿੱਚ ਕਮਾਨ ਸੰਭਾਲਣ ਵਾਲਿਆਂ ਵਿੱਚੋਂ ਚੌਥਾ ਸਿੱਖ ਚਿਹਰਾ ਬਣ ਚੁੱਕੇ ਨੇ, ਜਿਨ੍ਹਾਂ ਨੇ 30 ਸਤੰਬਰ ਤੋਂ ਰਸਮੀ ਤੌਰ ਦੇ ਉੱਤੇ ਵੀ ਇਹ ਸੇਵਾ ਸੰਭਾਲ ਲੈਣੀ ਹੈ ਤੇ ਉਸ ਤੋਂ ਬਾਅਦ ਆਪਣੀਆਂ ਸੇਵਾਵਾਂ ਅੱਗੇ ਵੱਲ ਨੂੰ ਵਧਾਉਣਗੇ। ਔਰ ਇਹ ਜਿਹੜੀਆਂ ਪ੍ਰਾਪਤੀਆਂ ਨੇ, ਇਹ ਇੱਕ ਗੱਲ ਦਾ ਸਬੂਤ ਨੇ, ਪ੍ਰਮਾਣ ਨੇ, ਪ੍ਰਤੱਖ ਸਬੂਤ ਨੇ ਕਿ ਸਿੱਖਾਂ ਦੇ ਬਾਰੇ ਜੋ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ, ਉਹਨਾਂ ਨੂੰ ਸ਼ਾਇਦ ਇਸ ਇਤਿਹਾਸ ਦੇ ਉੱਤੇ, ਅਜਿਹੇ ਅਹੁਦੇਦਾਰਾਂ ਦੇ ਉੱਤੇ ਵੀ ਨਜ਼ਰ ਮਾਰ ਲੈਣੀ ਚਾਹੀਦੀ ਹੈ ਕਿ ਉਹਨਾਂ ਦਾ ਕਿਸੇ ਗੱਲੋਂ ਵੀ ਯੋਗਦਾਨ ਘੱਟ ਨਹੀਂ ਹੈ, ਚਾਹੇ ਉਹ ਖੇਡਾਂ ਦੇ ਖੇਤਰ ਵਿੱਚ ਮੈਡਲ ਦਿਵਾਉਣ ਦੇ ਵਿੱਚ ਹੋਵੇ, ਚਾਹੇ ਉਹ ਓਲੰਪਿਕ ਖੇਡਾਂ ਹੀ ਕਿਉਂ ਨਾ ਹੋਣ, ਏਸ਼ੀਅਨ ਖੇਡਾਂ ਕਿਉਂ ਨਾ ਹੋਣ, ਹੋਰ ਅੰਤਰਰਾਸ਼ਟਰੀ ਮੁਕਾਬਲੇ ਕਿਉਂ ਨਾ ਹੋਣ, ਉਹਨਾਂ ਦੇ ਵਿੱਚ ਵੀ ਆਮ ਤੌਰ ਦੇ ਉੱਤੇ ਬਾਕੀ ਭਾਰਤੀਆਂ ਦੇ ਵਾਂਗ ਸਿੱਖਾਂ ਦਾ ਯੋਗਦਾਨ ਉਸੇ ਤਰ੍ਹਾਂ ਪੂਰਾ ਹੁੰਦਾ ਹੈ। ਉਸੇ ਤਰ੍ਹਾਂ ਜੇਕਰ ਫੌਜ ਦੀ ਗੱਲ ਕੀਤੀ ਜਾਵੇ, ਉੱਥੇ ਵੀ ਉਹਨਾਂ ਦੇ ਕੋਲ ਅਹੁਦੇਦਾਰੀਆਂ ਤੇ ਜਿਹੜੇ ਮੁਖੀ ਦੇ ਤੌਰ ਤੇ ਨਿਭਾਈਆਂ ਗਈਆਂ ਸੇਵਾਵਾਂ ਨੇ ਜਿਹੜੀਆਂ, ਉਹ ਆਪਣੇ ਆਪ ਦੇ ਵਿੱਚ ਇਤਿਹਾਸ ਦੇ ਪੰਨੇ ਗਵਾਹੀ ਭਰਦੇ ਨੇ ਕਿ ਉਹਨਾਂ ਦਾ ਯੋਗਦਾਨ ਕੀ ਹੈ। ਤਾਂ ਫਿਰ ਜਿਹੜੇ ਬਦਨਾਮ ਕਰਨ ਦੀ ਖਾਤਰ ਜਾਂ ਘੱਟ ਗਿਣਤੀਆਂ ਨੂੰ ਬਾਰੇ ਤਰ੍ਹਾਂ ਤਰ੍ਹਾਂ ਦੇ ਟੈਗ ਲਾਉਣ ਦੀ ਗੱਲ ਕਰਦੇ ਨੇ, ਘੱਟੋ ਘੱਟ ਉਹਨਾਂ ਨੂੰ ਇਸ ਇਤਿਹਾਸ ਤੋਂ ਜ਼ਰੂਰ ਜਾਣੂ ਹੋਣਾ ਚਾਹੀਦਾ ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗ ਸਕੇ ਕਿ ਅਸੀਂ ਜਿਨ੍ਹਾਂ ਬਾਰੇ ਉਲਟ ਸੁਲਟ ਬੋਲ ਰਹੇ ਹਾਂ, ਚੰਗੀ ਮਾੜੀ ਸ਼ਬਦਾਵਲੀ ਵਰਤ ਰਹੇ ਹਾਂ, ਘੱਟੋ ਘੱਟ ਉਹਨਾਂ ਦੇ ਬਾਰੇ ਪਹਿਲਾਂ ਜਾਣ ਲਿਆ ਜਾਵੇ, ਉਹਨਾਂ ਦਾ ਇਤਿਹਾਸ ਜਾਣ ਲਿਆ ਜਾਵੇ, ਫਿਰ ਹੀ ਕੋਈ ਅਗਲੀ ਟਿੱਪਣੀ ਕੀਤੀ ਜਾਣੀ ਚਾਹੀਦੀ ਹੈ। ਤਾਂ ਇਹ ਜਾਣਕਾਰੀ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਤੁਸੀਂ ਕੀ ਸੋਚਦੇ ਹੋ, ਤੁਹਾਡਾ ਕੀ ਵਿਚਾਰ ਹੈ ਉਸ ਦੇ ਬਾਰੇ ਆਪਣੇ ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।